ਜੇ ਕਿਤੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਾਂ ਡੱਲੇਵਾਲ ਸਾਹਿਬ ਦਾ ਕੋਈ ਨੁਕਸਾਨ ਹੋ ਗਿਆ, ਉਹ ਨੁਕਸਾਨ ਕੱਲਾ ਡੱਲੇਵਾਲ ਸਾਹਿਬ ਦਾ ਨਹੀਂ, ਉਹ ਨੁਕਸਾਨ ਕੱਲਾ ਪੰਜਾਬੀਆਂ ਦਾ ਨਹੀਂ, ਉਹ ਨੁਕਸਾਨ ਪੂਰੇ ਦੇਸ਼ ਦੇ ਕਿਸਾਨਾਂ ਦਾ ਨੁਕਸਾਨ ਹੈ। ਇਹ ਕਿਹੜੀ ਕਿਤਾਬ 'ਚ ਲਿਖਿਆ ਕਿ ਇੱਕ ਪਾਸੇ ਤੁਸੀਂ ਕਿਸਾਨਾਂ ਤੇ ਹਮਲਾ ਕਰੋ, ਇੱਕ ਪਾਸੇ ਤੁਸੀਂ ਕਿਸਾਨ ਲੀਡਰਾਂ ਨੂੰ ਮੌਤ ਦੇ ਕੰਢੇ ਛੱਡ ਕੇ ਦਿੱਲੀ ਦੇ ਅੰਦਰ ਤੁਸੀਂ ਸਾਡੇ ਜਿਹੜੇ ਇਸ ਦੁਨੀਆ ਦੇ ਮਹਾਨ ਨਾਇਕ, ਮੈਂ ਕਹੂੰਗਾ ਭਾਰਤ ਰਤਨ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ, ਉਹਨਾਂ ਤੇ ਜਿਹੜੀ ਕੇਂਦਰੀ ਗ੍ਰਹਿ ਮੰਤਰੀ ਨੇ ਟਿੱਪਣੀ ਕੀਤੀ, ਇਹ ਲੋਕਤੰਤਰ ਤੇ ਪਹਿਲਾ ਹਮਲਾ ਹੈ ਹੱਲਣ ਸਾਹਿਬ, ਕਿ ਬਾਬਾ ਸਾਹਿਬ ਦੇ ਮੁੱਦੇ ਤੇ ਐਮਪੀਆਂ ਦੀ ਆਪਸ ਦੇ ਅੰਦਰ ਪਾਰਲੀਮੈਂਟ ਦੇ ਕੋਰੀਡੋਰ ਦੇ ਵਿੱਚ ਝੜਪ ਹੋਣਾ।
ਹਾਂਜੀ ਸ਼ਰਮਾ ਜੀ, ਡੱਲੇਵਾਲ ਸਾਹਿਬ ਬੀਤੇ ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਲਗਾਤਾਰ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ, ਉਹਨਾਂ ਦੀ ਤਬੀਅਤ ਵੀ ਲਗਾਤਾਰ ਵਿਗੜ ਰਹੀ ਹੈ। ਇਸ ਮਾਮਲੇ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਬਾਰੇ ਪੂਰੀ ਦੁਨੀਆ ਦੇ ਅੰਦਰ, ਪੂਰੇ ਭਾਰਤ 'ਚ ਕਿਸਾਨੀ ਨੂੰ ਲੈ ਕੇ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਇੱਕੋ ਕਿਸਾਨ ਆਗੂ, ਜਿਹਨੂੰ ਕਿ ਸਾਰੀ ਦੁਨੀਆ ਜਾਣਦੀ ਹੈ, ਪਿਛਲੇ ਲਗਭਗ 50 ਵਰ੍ਹਿਆਂ ਤੋਂ ਜਿਨ੍ਹਾਂ ਨੇ ਪੰਜਾਬ, ਪੰਜਾਬੀਅਤ ਤੇ ਕਿਸਾਨੀ ਦੀ ਸੇਵਾ ਦੇ ਵਿੱਚ ਆਪਣਾ ਜਿਹੜਾ ਜੀਵਨ ਹੈ ਲਗਾ ਦਿੱਤਾ, ਅੱਜ ਉਹਨਾਂ ਨੇ ਇਸ ਮੌਕੇ ਦੀ, ਮੈਂ ਕਹੂੰਗਾ, ਕਾਫਰ ਤੇ ਜ਼ਾਲਮ ਸਰਕਾਰ ਮੋਦੀ ਸਰਕਾਰ ਦੇ ਖਿਲਾਫ ਉਹ ਭੁੱਖ ਹੜਤਾਲ ਤੇ ਬੈਠੇ ਹੈ। ਉਹਨਾਂ ਦੀ ਇੱਕੋ ਹੀ ਡਿਮਾਂਡ ਸੀ ਕਿ ਸਾਨੂੰ ਪੈਦਲ ਸਾਡੇ ਜੱਥੇ ਨੂੰ ਦਿੱਲੀ ਆ ਕੇ ਕਿਸਾਨੀ ਮੁੱਦਿਆਂ ਤੇ ਗੱਲਬਾਤ ਕਰਨ ਦਾ ਜਿਹੜਾ ਹੈ ਮੌਕਾ ਦਿੱਤਾ ਜਾਵੇ। ਹਿੰਦੁਸਤਾਨ ਦੇ ਅੰਦਰ, ਪੂਰੀ ਦੁਨੀਆ ਦੇ ਅੰਦਰ ਜੇ ਕਿਤੇ ਵੀ ਕੋਈ ਪੀਸਫੁਲ ਪ੍ਰੋਟੈਸਟ ਹੁੰਦਾ ਹੈ, ਤਾਂ ਉੱਥੇ ਦੀਆਂ ਸੂਬਾ ਸਰਕਾਰਾਂ ਦੀ ਤੇ ਕੇਂਦਰ ਸਰਕਾਰ ਦੀ ਕਲੈਕਟਿਵ ਰਿਸਪੌਂਸਿਬਿਲਟੀ ਹੈ ਕਿ ਸਭ ਤੋਂ ਪਹਿਲਾਂ ਲੋਕਾਂ ਦੇ ਲਈ, ਕਿਸਾਨੀ ਦੇ ਲਈ ਸੰਘਰਸ਼ ਕਰਨ ਵਾਲੇ ਉਸ ਯੋਧੇ ਦੀ ਸਿਹਤ ਦਾ, ਉਸ ਦੀ ਜ਼ਿੰਦਗੀ ਦਾ, ਉਸ ਦੀ ਜ਼ਿੰਦਗੀ ਦੀ ਹਿਫਾਜ਼ਤ ਦਾ ਧਿਆਨ ਰੱਖਣਾ ਇਹ ਸਰਕਾਰਾਂ ਦੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੈ। ਅੱਜ ਬੜਾ ਅਫਸੋਸ ਹੋ ਰਿਹਾ ਹੱਲਣ ਸਾਹਿਬ, ਤੁਹਾਡੇ ਚੈਨਲ ਦੇ ਜ਼ਰੀਏ ਗੱਲ ਕਰਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੇ ਤਮਾਮ ਸਾਥੀਆਂ ਦੇ ਨਾਲ, ਜਿੱਥੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੇ ਲਈ, ਦੇਸ਼ ਦੀ ਕਿਸਾਨੀ ਨੂੰ ਬਚਾਉਣ ਦੇ ਲਈ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਹੈ, ਉੱਥੇ ਨਰਿੰਦਰ ਮੋਦੀ ਦੇ ਐਡੇ ਲੰਬੇ ਤਾਮਝਾਮ ਦੇ ਵਿੱਚੋਂ, ਨਰਿੰਦਰ ਮੋਦੀ ਦੀ ਸਰਕਾਰ ਦੇ ਵਿੱਚੋਂ ਖੇਤੀਬਾੜੀ ਮੰਤਰੀ, ਗ੍ਰਹਿ ਮੰਤਰੀ, ਉਹਨਾਂ ਦਾ ਕੋਈ ਵੀ ਇੱਕ ਨੁਮਾਇੰਦਾ ਡੱਲੇਵਾਲ ਸਾਹਿਬ ਕੋਲ ਉਹਨਾਂ ਦੀ ਗੱਲ ਪੁੱਛਣ, ਉਹਨਾਂ ਦੀ ਸਿਹਤ ਦਾ ਹਾਲ ਜਾਣਨ ਨਹੀਂ ਗਿਆ। ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਸੀ ਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕੱਲ੍ਹ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਹ ਇੱਕਦਮ ਵਿਗੜ ਗਈ। ਉਹਨਾਂ ਦੀ ਸਿਹਤ ਵਿਗੜਨ ਤੋਂ ਬਾਅਦ ਉਹਨਾਂ ਨੂੰ ਬੇਹੋਸ਼ੀ ਦੀ ਹਾਲਾਤ ਦੇ ਵਿੱਚ ਡਾਕਟਰਸ ਦੀ ਚੰਡੀਗੜ੍ਹ ਤੋਂ ਜਿਹੜੀ ਟੀਮ ਗਈ, ਉਹਨਾਂ ਨੇ ਉਹਨਾਂ ਦੀ ਦੇਖ ਰੇਖ ਸ਼ੁਰੂ ਕੀਤੀ। ਜਿੱਥੇ ਸਾਰਾ ਪੰਜਾਬ ਤੇ ਸਾਰਾ ਦੇਸ਼ ਉਹਨਾਂ ਦੀ ਚੰਗੀ ਸਿਹਤਬਾਜ਼ੀ ਦੀ ਕਾਮਨਾ ਕਰ ਰਿਹਾ, ਉੱਥੇ ਇਸ ਡਿਕਟੇਟਰ ਗਵਰਨਮੈਂਟ ਦੇ ਅਗੇਂਸਟ ਸਾਰੇ ਦੇਸ਼ ਦੇ ਅੰਦਰ ਇਸ ਗੱਲ ਦਾ ਰੋਸ ਹੈ ਕਿ ਵਾਹਿਗੁਰੂ ਪਰਮਾਤਮਾ ਨਾ ਕਰੇ, ਜੇ ਕਿਤੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਾਂ ਡੱਲੇਵਾਲ ਸਾਹਿਬ ਦਾ ਕੋਈ ਨੁਕਸਾਨ ਹੋ ਗਿਆ, ਉਹ ਨੁਕਸਾਨ ਕੱਲਾ ਡੱਲੇਵਾਲ ਸਾਹਿਬ ਦਾ ਨਹੀਂ, ਉਹ ਨੁਕਸਾਨ ਕੱਲਾ ਪੰਜਾਬੀਆਂ ਦਾ ਨਹੀਂ, ਉਹ ਨੁਕਸਾਨ ਪੂਰੇ ਦੇਸ਼ ਦੇ ਕਿਸਾਨਾਂ ਦਾ ਨੁਕਸਾਨ ਹੈ, ਜਿਹਨੂੰ ਕਿ ਸਾਡੇ ਲੋਕ, ਸਾਡੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਉਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ। ਹੁਣ ਵੀ ਭਾਰਤ ਦੇ ਪ੍ਰਧਾਨ ਮੰਤਰੀ ਨੂੰ, ਭਾਰਤ ਦੇ ਖੇਤੀਬਾੜੀ ਮੰਤਰੀ ਨੂੰ ਆਪਣੀ ਇਸ ਕੁੰਭਕਰਨੀ ਨੀਂਦ ਚੋਂ ਉੱਠ ਕੇ ਡੱਲੇਵਾਲ ਸਾਹਿਬ ਦੇ ਨਾਲ ਗੱਲ ਕਰਨੀ ਚਾਹੀਦੀ ਔਰ ਕੋਈ ਵੀ ਐਸਾ ਦੁਨੀਆ ਦੇ ਅੰਦਰ ਮੁੱਦਾ ਨਹੀਂ ਜਿਹਨੂੰ ਅਸੀਂ ਗੱਲਬਾਤ ਦੇ ਨਾਲ ਸੁਲਝਾ ਨਹੀਂ ਸਕਦੇ। ਇਹ ਕਿਹੜੀ ਕਿਤਾਬ 'ਚ ਲਿਖਿਆ ਕਿ ਇੱਕ ਪਾਸੇ ਤੁਸੀਂ ਕਿਸਾਨਾਂ ਤੇ ਹਮਲਾ ਕਰੋ, ਇੱਕ ਪਾਸੇ ਤੁਸੀਂ ਕਿਸਾਨ ਲੀਡਰਾਂ ਨੂੰ ਮੌਤ ਦੇ ਕੰਢੇ ਛੱਡ ਕੇ ਦਿੱਲੀ ਦੇ ਅੰਦਰ ਤੁਸੀਂ ਸਾਡੇ ਜਿਹੜੇ ਇਸ ਦੁਨੀਆ ਦੇ ਮਹਾਨ ਨਾਇਕ, ਮੈਂ ਕਹੂੰਗਾ ਭਾਰਤ ਰਤਨ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ, ਉਹਨਾਂ ਤੇ ਜਿਹੜੀ ਕੇਂਦਰੀ ਗ੍ਰਹਿ ਮੰਤਰੀ ਨੇ ਟਿੱਪਣੀ ਕੀਤੀ, ਜਿਹਦੇ ਵਿਰੋਧ ਦੇ ਤਹਿਤ ਪੂਰੇ ਭਾਰਤ 'ਚ ਪ੍ਰੋਟੈਸਟ ਹੋ ਰਿਹਾ। ਇਹ ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ ਔਰ ਲੋਕਤੰਤਰ ਦੀ ਸਭ ਤੋਂ ਵੱਡੀ ਸੰਸਥਾ ਸੰਸਦ ਭਵਨ ਦੇ ਅੰਦਰ ਨੇਤਾ ਪ੍ਰਤੀਪਕਸ਼ ਤੇ ਰੂਲਿੰਗ ਗਵਰਨਮੈਂਟ ਦੇ ਐਮਪੀਆਂ ਦਾ ਆਪਸ ਵਿੱਚ ਲੜਨਾ ਤੇ ਕ੍ਰਾਸ ਫਸਟ ਇਨਫੋਰਮੇਸ਼ਨ ਰਿਪੋਰਟ ਦਾ ਦਰਜ ਹੋਣਾ, FIR ਦਾ ਦਰਜ ਹੋਣਾ, ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਦੀ ਮੈਂ ਸਖਤ ਸ਼ਬਦਾਂ 'ਚ ਜਿੱਥੇ ਨਿੰਦਾ ਕਰਦਾ, ਉੱਥੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ, ਜਿਹੜਾ ਕਿ ਇਸ ਖੂਬਸੂਰਤ ਲੋਕਤੰਤਰ ਢਾਂਚੇ ਚੋਂ ਨਿਕਲ ਕੇ ਪਹਿਲਾਂ ਮੁੱਖ ਮੰਤਰੀ ਤੇ ਤੀਜੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਜੇਕਰ ਉਹ ਇਸ ਲੋਕਤੰਤਰਿਕ ਢਾਂਚੇ ਦੀ ਮਰਿਆਦਾ ਨੂੰ ਬਹਾਲ ਨਹੀਂ ਰੱਖ ਸਕਦਾ, ਲੋਕਤਾਂਤਰਿਕ ਢਾਂਚੇ ਦੀ ਮਰਿਆਦਾ ਨੂੰ ਕਾਇਮ ਨਹੀਂ ਰੱਖ ਸਕਦਾ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਔਰ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਜੀ ਨੂੰ ਇੱਕਦਮ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਔਰ ਆਪੋਜੀਸ਼ਨ ਤੋਂ ਤੇ ਪੂਰੇ ਭਾਰਤ ਤੋਂ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਲੈ ਕੇ ਜੋ ਮਾਹੌਲ ਪਾਰਲੀਮੈਂਟ ਦੇ ਬਾਹਰ ਕੋਰੀਡੋਰ ਦੇ ਵਿੱਚ ਬਣਿਆ, ਉਹ ਬਹੁਤ ਹੀ ਦੁਰਭਾਗਿਆਪੂਰਨ ਹੈ। ਉਸ ਦਾ ਜਿਹੜਾ ਸੁਨੇਹਾ ਹੈ, ਉਹ ਪੂਰੀ ਦੁਨੀਆ ਦੇ ਵਿੱਚ ਬਹੁਤ ਹੀ ਮਾੜਾ ਗਿਆ। ਔਰ ਜੇਕਰ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਆਪਣੀ ਡਿਕਟੇਟਰਸ਼ਿਪ ਨੂੰ ਪਿੱਛੇ ਛੱਡ ਕੇ ਇਸ ਗੱਲ ਤੋਂ ਮਾਫੀ ਨਾ ਮੰਗੀ, ਅਪੋਲੋਜਾਈਜ਼ ਨਾ ਕੀਤਾ, ਤਾਂ ਦੇਸ਼ ਦੇ ਲੋਕ ਇੱਕ ਵੱਡਾ ਸੰਘਰਸ਼ ਉਲੀਕਣਗੇ। ਅੱਜ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ, ਵੱਖ-ਵੱਖ ਸੂਬਿਆਂ ਦੇ ਹੈੱਡਕੁਆਰਟਰ 'ਚ ਕੇਂਦਰ ਸਰਕਾਰ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੇ ਖਿਲਾਫ ਬਹੁਤ ਹੀ ਵੱਡੇ ਪ੍ਰੋਟੈਸਟ ਹੋ ਰਹੇ ਹੈ ਔਰ ਆਉਣ ਵਾਲੇ ਦਿਨਾਂ 'ਚ ਇਹ ਪ੍ਰੋਟੈਸਟ ਜਿਹੜੇ ਹੈ ਉਹ ਜਾਰੀ ਰਹਿਣਗੇ। ਇੱਕ ਵਾਰ ਫੇਰ ਮੈਂ ਤੁਹਾਨੂੰ ਉਸੇ ਮੁੱਦੇ ਤੇ ਲੈ ਕੇ ਆਵਾਂ ਕਿ ਸਭ ਤੋਂ ਵੱਡਾ ਮੁੱਦਾ ਜਿਹੜਾ ਅੱਜ ਪੰਜਾਬ ਦੀ ਕਿਸਾਨੀ ਨਾਲ ਜੁੜਿਆ, ਜਿਹਨੂੰ ਡੱਲੇਵਾਲ ਸਾਹਿਬ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲਾ ਕੇ ਉੱਥੇ ਲੜ ਰਹੇ ਹੈ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਕੇ ਕੇਂਦਰ ਸਰਕਾਰ ਆਪਣਾ ਨੁਮਾਇੰਦਾ ਭੇਜੇ। ਉਹਨਾਂ ਦੀ ਸਿਹਤ ਪੰਜਾਬ ਲਈ, ਪੰਜਾਬੀਅਤ ਲਈ ਤੇ ਕਿਸਾਨਾਂ ਲਈ ਅਤੀ ਜ਼ਰੂਰੀ ਹੈ। ਉਹਨਾਂ ਦੀ ਸਿਹਤ ਦਾ ਧਿਆਨ ਰੱਖਿਆ।